ਕਿ ਇਸ ਵਾਰ ਦੀਵਾਲੀ ਇੱਥੇ ਵਧੀਆ ਬਣਾਵਾਂਗੇ, ਦੀਵਾਲੀ 'ਚ ਇਸ ਮਾਰਕੀਟ 'ਚ ਰੌਣਕਾਂ ਲੈ ਕੇ ਆਵਾਂਗੇ, ਕਿਉਂਕਿ ਬੜੇ ਲੰਬੇ ਸਮੇਂ ਤੋਂ ਸੰਤਾਪ ਝੇਲਿਆ ਇਸ ਮਾਰਕੀਟ ਨੇ, ਤਾਂ ਦੀਵਾਲੀ ਵੇਲੇ ਇੱਥੇ ਰੌਣਕਾਂ ਲਿਆਈ। ਮੈਂ ਇੱਕ ਵਾਰ ਦੇਖ ਰਹੀ ਸੀ ਕਿ ਸਾਡੇ ਪੁਰਾਣੇ ਵਿਧਾਇਕ ਇੱਥੇ ਆਏ ਹੈ ਔਰ ਆ ਕੇ ਕਹਿੰਦੇ ਆ ਜੀ ਇਹ ਪੁਲ ਦਾ ਕੰਮ ਨਹੀਂ ਸ਼ੁਰੂ ਹੁੰਦਾ, ਤਾਂ ਪੈਸੇ ਖਾ ਗਏ। ਉਹਨਾਂ ਦਾ ਕੰਮ ਖਾਣਾ ਹੀ ਸੀਗਾ, ਉਹਨਾਂ ਨੂੰ ਹਰ ਵੇਲੇ ਇਹੀ ਯਾਦ ਆਉਂਦਾ ਕਿ ਪੈਸੇ ਖਾ ਗਏ, ਤੇ ਫਿਰ ਜੇ ਪੈਸੇ ਖਾ ਲਏ ਤੇ ਕੰਮ ਕਿਵੇਂ ਸ਼ੁਰੂ ਹੋ ਗਿਆ, ਬਣ ਗਿਆ। ਅਸੀਂ ਜਨਤਾ ਲਈ ਆਏ ਆ, ਜਨਤਾ ਦੇ ਨਾਲ ਆ, ਜਨਤਾ ਦੀਆਂ। ਜੇ ਇੱਥੇ ਕੰਮ ਨਾ ਹੁੰਦਾ ਤਾਂ ਇਹ ਕਦੇ ਵੀ ਉੱਥੋਂ ਗਿਰ ਸਕਦਾ ਸੀ, ਕਦੇ ਵੀ ਮਿਸ ਹੈਪਨਿੰਗ ਹੋ ਸਕਦੀ ਸੀ, ਜਦੋਂ ਕਿ ਇਹ ਕੰਮ ਚਾਰ ਸਾਲ ਪਹਿਲਾਂ ਹੋ ਜਾਣਾ ਚਾਹੀਦਾ ਸੀ। ਇਹਨਾਂ ਨਾਲ ਵਾਅਦਾ ਕਰਕੇ ਜਾਂਦੇ ਆ ਕਿ ਦੀਵਾਲੀ ਤੱਕ ਇਹ ਸਾਰਾ ਕੰਮ ਕੰਪਲੀਟ ਕਰਕੇ ਤੁਹਾਨੂੰ ਦੇ ਦਾਂਗੇ।
अब तो आज से ब्लॉक शुरू हो गए हैं, अब देरी नहीं कुछ भी, तो एक महीने में कंप्लीट कर देंगे।
ਤੁਹਾਡਾ ਕਿੰਨੇ ਕੁ ਦਿਨ ਦਾ ਕੰਮ ਹੈ?
ਅਸੀਂ ਵੀ ਇਹਨਾਂ ਨਾਲ ਮੋਨੀਟਰ ਰੱਖ ਰਹੇ ਹਾਂ ਜੀ, ਮੈਂ ਖੁਦ ਵੀ ਵਿਜ਼ਿਟ ਕਰਦਾ। ਇਹਨਾਂ ਨੇ ਸਾਨੂੰ ਇਕੱਤੀ ਅਗਸਤ ਤੱਕ ਕਿਹਾ ਵੀ ਇਹ ਲਾਂਚਿੰਗ ਹੋ ਜਾਏਗੀ ਪੂਰੀ, ਉਸ ਤੋਂ ਬਾਅਦ ਇਹਨਾਂ ਸਲੈਬ ਪਾਣੀ ਪੰਦਰਾਂ ਸਤੰਬਰ ਤੱਕ ਕਹਿੰਦੇ ਆ। ਉਸ ਤੋਂ ਸਾਨੂੰ ਉਸ ਤੋਂ ਬਾਅਦ ਅਠਾਈ ਅਠਾਈ ਦਿਨ ਦੇ ਦੋ ਚਾਹੀਦੇ ਹੁੰਦੇ ਜੀ, ਸਾਨੂੰ ਛਪੰਜਾ ਦਿਨ ਚਾਹੀਦੇ ਉਹਦੇ ਵਾਸਤੇ। ਜਿਵੇਂ ਇੱਕ ਸਲੈਬ ਕਾਸਟ ਕਰਦੇ ਹਾਂ, ਅਠਾਈ ਦਿਨ ਉਹਨੂੰ ਸੈਟਿੰਗ ਵਾਸਤੇ ਲੱਗਦੇ ਆ, ਤਾਂ ਡੇਢ ਦੋ ਮਹੀਨੇ 'ਚ ਅਸੀਂ ਕੰਪਲੀਟ ਕਰ ਦਾਂਗੇ ਉਸ ਤੋਂ ਬਾਅਦ।
ਇਹਦੀ ਮਿਆਦ ਕਿੰਨੀ ਦੇਰ ਤੱਕ ਹੁੰਦੀ ਹੈ?
ਪੁਲ ਦੀ ਮਿਆਦ ਦਾ ਇੱਦਾਂ ਹੁੰਦਾ, ਇਹਦੀ ਮਿਆਦ ਤਾਂ ਫਾਰ ਓਵਰ ਹੁੰਦੀ ਹੈ, ਸੱਤਰ ਅੱਸੀ ਸਾਲ ਤੱਕ ਕੁਛ ਨਹੀਂ ਹੁੰਦਾ ਪੁਲ ਦਾ। ਇਹਦੇ ਬੀਅਰਿੰਗ ਔਰ ਐਕਸਪੈਂਸ਼ਨ ਜੁਆਇੰਟ ਹੁੰਦੇ ਆ, ਉਹ ਹਰ ਪੰਦਰਾਂ ਸਾਲ ਬਾਅਦ ਚੇਂਜ ਕਰਨੇ ਪੈਂਦੇ ਆ।
ਇਕੱਤੀ ਅਗਸਤ ਤੱਕ ਇਹ ਕੰਪਲੀਟ ਕਰ ਦੇਣਗੇ। ਉਸ ਤੋਂ ਬਾਅਦ ਡੇਢ ਤੋਂ ਪੌਣੇ ਦੋ ਮਹੀਨੇ ਅੱਗੇ ਪੀਡਬਲਯੂਡੀ ਨੂੰ ਵੀ ਚਾਹੀਦੇ ਆ। ਤਾਂ ਇਹ ਅੱਜ ਇੱਥੋਂ ਦੀ ਜਿਹੜੀ ਮਾਰਕੀਟ ਦੇ ਲੋਕ ਨੇ, ਇਹਨਾਂ ਨਾਲ ਇਹ ਪ੍ਰੋਮਿਸ ਕਰ ਰਹੇ ਆ ਕਿ ਇਸ ਵਾਰ ਦੀਵਾਲੀ ਇੱਥੇ ਵਧੀਆ ਬਣਾਵਾਂਗੇ, ਦੀਵਾਲੀ 'ਚ ਇਸ ਮਾਰਕੀਟ 'ਚ ਰੌਣਕਾਂ ਲੈ ਕੇ ਆਵਾਂਗੇ, ਕਿਉਂਕਿ ਬੜੇ ਲੰਬੇ ਸਮੇਂ ਤੋਂ ਸੰਤਾਪ ਝੇਲਿਆ ਇਸ ਮਾਰਕੀਟ ਨੇ, ਤਾਂ ਦੀਵਾਲੀ ਵੇਲੇ ਇੱਥੇ ਰੌਣਕਾਂ ਲਿਆਈਏ।
ਮੈਡਮ, ਸਮੇਂ-ਸਮੇਂ ਤੇ ਪਹਿਲਾਂ ਵੀ ਅ, ਤਬਦੀਲੀ ਹੋ ਜਾਂਦੀ ਹੈ ਵੀ ਰੇਲਵੇ ਵਿਭਾਗ ਵੱਲੋਂ ਕੰਮ ਰੁਕ ਜਾਂਦਾ ਹੈ ਜਾਂ ਕੋਈ ਨਾ ਕੋਈ ਨੁਕਤਾਚੀਨੀ ਜਾਂ ਕੋਈ ਨਾ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਹੈ। ਪਹਿਲਾਂ ਵੀ ਦੁਕਾਨਦਾਰ ਇਕੱਠੇ ਹੋ ਕੇ ਕਈ ਵਾਰ ਤੁਹਾਡੇ ਕੋਲ ਜਾ ਚੁੱਕੇ ਨੇ, ਇਸ ਵਾਰ ਤਾਂ ਨਹੀਂ ਦੁਬਾਰਾ ਫਿਰ ਮਸਲਾ ਇਹ ਹੋ ਸਕਦਾ?
ਦੇਖੋ, ਰੇਲਵੇ ਵਿਭਾਗ ਨੇ ਜਦੋਂ ਦਾ ਕੰਮ ਸ਼ੁਰੂ ਕੀਤਾ, ਉਦੋਂ ਬਾਅਦ ਇਹਨਾਂ ਕੋਲੇ ਕੋਈ ਦਿੱਕਤ ਨਹੀਂ ਆਈ। ਪਹਿਲਾਂ ਜਦੋਂ ਇਹਨਾਂ ਨੂੰ ਕਲੀਅਰੈਂਸ ਹੀ ਨਹੀਂ ਮਿਲ ਰਹੀ ਸੀ, ਐਨਓਸੀ ਨਹੀਂ ਮਿਲ ਰਹੀ ਸੀ, ਤਾਂ ਇਹ ਕੰਮ ਕਿਵੇਂ ਕਰਦੇ? ਇੱਕ ਪੇੜ ਦੀ ਦਿੱਕਤ ਸੀ, ਇੱਕ ਮੰਦਿਰ ਦੀ ਦਿੱਕਤ ਸੀ ਕਿ ਮੰਦਿਰ ਆ ਵਿੱਚ ਆ ਰਿਹਾ ਸੀ, ਤਾਂ ਸਾਨੂੰ ਮੰਦਿਰ ਦੀ ਵੀ ਭਾਵਨਾਵਾਂ ਦੇਖ ਕੇ ਸਾਰਾ ਕੁਝ ਕਰਨਾ ਚਾਹੀਦਾ ਸੀ। ਜਦੋਂ ਅਸੀਂ ਆਏ, ਸਾਡੇ ਕੋਲੇ ਮਾਰਕੀਟ ਵਾਲੇ ਇਕੱਠੇ ਹੋ ਕੇ ਆਏ, ਤਾਂ ਅਸੀਂ ਉਦੋਂ ਪੁੱਛਿਆ ਵੀ ਕਿਉਂ ਨਹੀਂ ਹੋ ਰਿਹਾ, ਤਾਂ ਐਸਡੀਐਮ ਸਾਹਿਬ ਨੇ ਵਿੱਚ ਗੱਲ ਕੀਤੀ ਕਿ ਐਨਓਸੀ ਨਹੀਂ ਮਿਲ ਰਹੀ ਔਰ ਕੁਝ ਪ੍ਰੋਬਲਮਸ ਆ ਰਹੀਆਂ। ਤਾਂ ਅਸੀਂ ਕਿਹਾ ਵੀ ਜਿਹੜੀਆਂ ਹਰਡਲਸ ਆ ਰਹੀਆਂ ਉਹਨਾਂ ਨੂੰ ਬੈਠ ਕੇ ਹੱਲ ਕੀਤਾ ਜਾਵੇ। ਉਹ ਹਰਡਲਸ ਹੱਲ ਕਰਵਾਈਆਂ। ਮੰਦਰ ਲਈ ਪੰਡਿਤ ਜੀ ਨੂੰ ਬੁਲਾ ਕੇ, ਪੁਜਾਰੀ ਜੀ ਨੂੰ ਬੁਲਾ ਕੇ, ਪੂਰੀ ਭਾਵਨਾਵਾਂ ਦੇਖਦੇ ਹੋਏ ਮੰਦਰ ਨੂੰ ਸਾਈਡ ਤੇ ਕੀਤਾ, ਪੇੜ ਕਟਵਾਇਆ ਗਿਆ ਤੇ ਉਸ ਤੋਂ ਬਾਅਦ ਇਹ ਕੰਮ ਸ਼ੁਰੂ ਹੋਇਆ। ਤੇ ਮੈਂ ਇੱਕ ਵਾਰ ਦੇਖ ਰਹੀ ਸੀ ਕਿ ਸਾਡੇ ਪੁਰਾਣੇ ਵਿਧਾਇਕ ਇੱਥੇ ਆਏ ਹੈ ਔਰ ਆ ਕੇ ਕਹਿੰਦੇ ਆ ਜੀ ਇਹ ਪੁਲ ਦਾ ਕੰਮ ਨਹੀਂ ਸ਼ੁਰੂ ਹੁੰਦਾ, ਤਾਂ ਪੈਸੇ ਖਾ ਗਏ, ਕਿਉਂਕਿ ਉਹਨਾਂ ਦਾ ਕੰਮ ਖਾਣਾ ਹੀ ਸੀਗਾ। ਉਹਨਾਂ ਨੂੰ ਹਰ ਵੇਲੇ ਇਹੀ ਯਾਦ ਆਉਂਦਾ ਕਿ ਪੈਸੇ ਖਾ ਗਏ, ਤੇ ਫਿਰ ਜੇ ਪੈਸੇ ਖਾ ਲਏ ਤੇ ਕੰਮ ਕਿਵੇਂ ਸ਼ੁਰੂ ਹੋ ਗਿਆ, ਇਹ ਕਿਵੇਂ ਬਣ ਰਿਹਾ? ਅਸੀਂ ਜਨਤਾ ਲਈ ਆਏ ਆ, ਜਨਤਾ ਦੇ ਨਾਲ ਆ, ਜਨਤਾ ਦੀਆਂ ਇੰਨੇ ਸਾਲਾਂ ਤੋਂ ਅੜੀ ਹੋਈ ਪ੍ਰੋਬਲਮ ਨੂੰ ਹੱਲ ਕਰਕੇ ਅਸੀਂ ਇਹ ਚਾਲੂ ਕਰਾ ਰਹੇ ਹਾਂ। ਹੁਣ ਜਿਵੇਂ ਐਸਡੀਓ ਸਾਹਿਬ ਨੇ ਦੱਸਿਆ ਦੂਸਰੇ ਉਧਰਲੇ ਪੁਲ ਤੇ, ਕਹਿੰਦੇ ਜੇ ਇੱਥੇ ਕੰਮ ਨਾ ਹੁੰਦਾ ਤਾਂ ਇਹ ਕਦੇ ਵੀ ਉੱਥੋਂ ਗਿਰ ਸਕਦਾ ਸੀ, ਕਦੇ ਵੀ ਮਿਸ ਹੈਪਨਿੰਗ ਹੋ ਸਕਦੀ ਸੀ, ਜਦੋਂ ਕਿ ਇਹ ਕੰਮ ਚਾਰ ਸਾਲ ਪਹਿਲਾਂ ਹੋ ਜਾਣਾ ਚਾਹੀਦਾ ਸੀ। ਇਹਨਾਂ ਨੇ ਕੁਝ ਨਹੀਂ ਦੇਖਿਆ, ਪਰ ਮੈਂ ਅੱਜ ਉਹਨਾਂ ਦੀ ਆਪਾਂ ਬੁਰਾਈਆਂ ਨਹੀਂ ਕਰਨੀਆਂ। ਮੈਂ ਸਿਰਫ ਇਹ ਕਹੂੰਗੀ ਕਿ ਅੱਜ ਪਬਲਿਕ ਲਈ ਅਸੀਂ ਅੱਜ ਜੇ ਅਸੀਂ ਪੁਲ ਦੇਖਣ ਆਏ ਹਾਂ ਤੇ ਇਹ ਦੇਖਣ ਆਏ ਹਾਂ ਕਿ ਮੇਰੀ ਰਾਜਪੁਰੇ ਦੀ ਜਨਤਾ ਦੀ ਦੀਵਾਲੀ ਅਸੀਂ ਵਧੀਆ ਬਣਾ ਸਕੀਏ, ਤੇ ਇਹਨਾਂ ਨਾਲ ਵਾਅਦਾ ਕਰਕੇ ਜਾਂਦੇ ਹਾਂ ਕਿ ਦੀਵਾਲੀ ਤੱਕ ਇਹ ਸਾਰਾ ਕੰਮ ਕੰਪਲੀਟ ਕਰਕੇ ਤੁਹਾਨੂੰ ਦੇ ਦਾਂਗੇ।
ਮੈਡਮ, ਪਾਣੀ ਦੀ ਸਮੱਸਿਆ ਬਹੁਤ, ਪਾਣੀ ਪੀਣ ਦੀ ਸਮੱਸਿਆ ਬਹੁਤ ਆ ਰਹੀ ਹੈ। ਸੀਵਰੇਜ ਬੋਰਡ ਦੇ ਸੰਬੰਧ ਨਾਲ ਗੱਲਬਾਤ ਕੀਤੀ ਤਾਂ ਉਹ ਕਹਿੰਦੇ ਵੀ ਮੋਟਰਾਂ ਖਰਾਬ ਨੇ, ਜੋ ਦੋ ਹੀ ਮੋਟਰਾਂ ਨੇ, ਦੋਨੋਂ ਖਰਾਬ ਹੋ ਚੁੱਕੀਆਂ ਨੇ।
ਮੋਟਰਾਂ ਖਰਾਬ ਹੋ ਗਈਆਂ, ਉਹ ਠੀਕ ਵੀ ਕਰਵਾ ਰਹੇ ਹਾਂ, ਔਰ ਇਹ ਵੀ ਹੁਣ ਜਿੱਦਣ ਮੀਟਿੰਗ ਹੋਊਗੀ, ਮੀਟਿੰਗ 'ਚ ਅਸੀਂ ਨਵੀਆਂ ਮੋਟਰਾਂ ਵੀ ਲੈ ਕੇ ਆ ਰਹੇ। ਵੈਸੇ ਵੀ ਈਓ ਸਾਹਿਬ ਨੂੰ ਕਹਿਤਾ ਹੈ ਕਿ ਚਲੋ ਮੀਟਿੰਗ ਜਦੋਂ ਹੁੰਦੀ ਹੈ, ਮਤੇ ਪਾਸ ਹੁੰਦੇ ਆ, ਟੈਂਡਰ ਲੱਗਦੇ, ਉਹ ਤੇ ਟਾਈਮ ਲੱਗ ਜਾਂਦਾ। ਪਾਣੀ ਬਿਨਾਂ ਨਹੀਂ ਰਹਿ ਸਕਦੇ, ਪਾਣੀ ਲਈ ਮੋਟਰਾਂ ਪਹਿਲਾਂ ਹੀ ਪਰਚੇਜ਼ ਕਰ ਲਓ, ਔਰ ਉਸ ਤੋਂ ਇਲਾਵਾ ਅਸੀਂ ਟਿਊਬਵੈਲ ਵੀ ਨਹੀਂ ਲਗਾ ਰਹੇ ਹਾਂ ਤਾਂ ਕਿ ਪਾਣੀ ਦੀ ਪ੍ਰੋਬਲਮ ਸੋਲਵ ਹੋ ਸਕੇ।
ਮੈਡਮ, ਪੁਰਾਣਾ ਬੱਸ ਅੱਡਾ ਆਬਾਦ ਕੀਤਾ ਜਾਵੇਗਾ? ਦੁਕਾਨਦਾਰਾਂ ਦੀ ਮੰਗ ਹੈ, ਕਿਉਂਕਿ ਇਹ ਕਾਰੋਬਾਰ ਸਾਰੇ ਇੱਥੋਂ ਸ਼ੁਰੂ ਹੁੰਦੇ ਨੇ, ਦਰਜਨਾਂ ਪਿੰਡਾਂ ਦਾ ਰਸਤਾ ਇਹੀ ਜਾਂਦਾ ਹੈ।
ਬਿਲਕੁਲ ਕੀਤਾ ਜਾਊਗਾ ਜੀ, ਕੋਈ ਵੀ ਕੰਮ ਇਹੋ ਜਿਹਾ ਨਹੀਂ ਜਿਹਨੂੰ ਕਿ ਉਜਾੜਿਆ ਜਾਊਗਾ। ਅਸੀਂ ਆਬਾਦ ਕਰਨ ਆਏ ਹਾਂ, ਅਸੀਂ ਉਜਾੜਨ ਨਹੀਂ ਆਏ। ਪੁਰਾਣੇ ਬੱਸ ਅੱਡੇ ਤੇ ਵੀ ਰੌਣਕਾਂ ਲਿਆਂਦੀਆਂ ਜਾਣ।
ਮੈਮ ਮੈਮ
ਮੈਡਮ, ਇੱਕ ਨਲਾਸ ਵਾਲੇ ਪਿੰਡ ਦੇ ਅ, ਲੋਕਾਂ ਦੇ ਵਿੱਚ ਵੀ ਕਾਫੀ ਖੁਸ਼ੀ ਦੀ ਲਹਿਰ ਹੈ ਤੇ ਹੋਰ ਉਹਦੇ ਨੇੜੇ ਤੇੜੇ ਵਾਲੇ ਪਿੰਡਾਂ 'ਚ ਵੀ। ਉਹਦਾ ਕੰਮ ਕਦ ਤੱਕ ਸ਼ੁਰੂ ਹੋ ਜਾਏਗਾ, ਨਲਾਸ ਵਾਲਾ ਜਿਹੜਾ ਆਪਣਾ?
ਉਹਦਾ ਕੰਮ ਨਹੀਂ ਹੁਣ ਸ਼ੁਰੂ ਹੋ ਜਾਂਦਾ ਤੇ ਬਰਸਾਤਾਂ ਕਰਕੇ ਥੋੜੀ ਜਿਹੀ ਦਿੱਕਤ ਆ ਗਈ ਹੈ। ਪੰਦਰਾਂ ਅਗਸਤ ਤੋਂ ਬਾਅਦ ਉਹਦਾ ਕੰਮ ਵੀ ਸ਼ੁਰੂ ਹੋ ਰਿਹਾ, ਪੂਰੀ ਤਿਆਰੀ ਹੈ।
ਮੈਮ, ਕਾਰਨ ਕਿਹੜੀ ਚੀਜ਼ ਨੂੰ ਸਮਝਦੇ ਹੋ ਤੁਸੀਂ ਇਹ ਜਿਹੜਾ ਇਹ ਪੁਲ ਇੰਨਾ ਟਾਈਮ ਲੰਮਾ ਸਮਾਂ ਚੱਲ ਗਿਆ?
ਮੈਂ ਪੁਰਾਣੀ ਜਿਹੜਾ ਮਤਲਬ ਕੰਮ ਹੋਇਆ ਨਹੀਂ, ਪੁਰਾਣੀਆਂ ਸਰਕਾਰਾਂ ਦੀਆਂ ਨਲਾਇਕੀਆਂ, ਕਿਉਂਕਿ ਉਹਨਾਂ ਨੇ ਇੱਕ ਛੋਟੀ ਜਿਹੀ ਦਿੱਕਤ ਸੀਗੀ ਵੀ ਮੰਦਿਰ ਸੀਗਾ ਵਿੱਚ ਔਰ ਇੱਕ ਪੇੜ ਆ ਰਿਹਾ ਸੀਗਾ, ਉਹ ਮਸਲਾ ਹੱਲ ਕਰਨ ਦੀ ਬਜਾਏ ਲਟਕਾਈ ਰੱਖਿਆ, ਲੋਕਾਂ ਨੂੰ ਗਲਤ ਗੱਲਾਂ ਦੱਸੀ ਗਏ।
ਹੂੰ।
ਇਹ ਨਹੀਂ ਸੋਚਿਆ ਕਿ ਬੈਠ ਕੇ ਅਸੀਂ ਮਸਲਾ ਹੱਲ ਕਰੀਏ ਔਰ ਪਬਲਿਕ ਦਾ ਕੰਮ ਕਰੀਏ। ਔਰ ਨਲਾਸ ਦਾ ਕੰਮ ਹੋਣਾ ਮੇਰੇ ਲਈ ਸਭ ਤੋਂ ਵੱਡਾ ਕੰਮ ਹੈ। ਮੈਂ ਇਹ ਕਹੂੰਗੀ ਕਿ ਭੋਲੇ ਬਾਬਾ ਦੇ ਆਸ਼ੀਰਵਾਦ ਨਾਲ ਉਹ ਕੰਮ ਹੋ ਰਿਹਾ ਔਰ ਪੰਦਰਾਂ ਅਗਸਤ ਤੋਂ ਬਾਅਦ ਆਪਾਂ ਸਾਰੇ ਬੜੀ ਖੁਸ਼ੀ-ਖੁਸ਼ੀ ਨਾਲ ਉਹਦਾ ਨੀਂਹ ਪੱਥਰ ਰੱਖਾਂਗੇ।
आपकी क्या ड्यूटी है?
मैं इंजीनियर हूँ।
सर, क्यों नहीं इतने टाइम से ये पुल शुरू हुआ?
ये सर, जब से पीडब्ल्यूडी का काम शुरू हुआ था तब तक रेलवे ने अपना टेंडर नहीं किया। जब रेलवे ने अपना टेंडर किया तब से अपना काम पियर का बना है, पहले दोनों तरफ पियर बने हैं, तो पियर बनाने में लगभग छः से सात आठ महीने लग जाते हैं। उसके बाद फिर यहाँ इसका फैब्रिकेशन का टेंडर हुआ, तो जो टेंडर की प्रोसीजर है उसमें ज़्यादा टाइम लग गया, इस वजह से थोड़ा डिले हो गया।
अब अब क्या देरी है?
अब तो आज से ब्लॉक शुरू हो गए हैं, अब देरी नहीं कुछ भी, एक महीने में कंप्लीट कर देंगे।
अ, ये बोला गया कि दिवाली पे ये लोगों को अर्पित किया जाएगा।
हाँ हाँ दिवाली पे इस बार दिवाली बहुत अच्छे से मनेगी।
अभी कोई दिक्कत परेशानी पहले मंदिर की दिक्कत?
नहीं, अभी अभी कोई दिक्कत नहीं, मंदिर में सब कंप्लीट है अब तो।
लो- लेबर जो चौबीस घंटे काम कर रही है, दिन में काम कर रही
दिए दिन में ही कर सकती है, रात में नहीं हो सकती।
है, हो जाएगा शुरू?
हाँ हाँ बिल्कुल।
ਤੇ
ਕੀ ਕਹਿਣਾ ਚਾਹੋਗੇ, ਕਿਉਂਕਿ ਰੇਲਵੇ ਵਿਭਾਗ ਵੱਲੋਂ ਕਿਹਾ ਗਿਆ ਕਿ ਇੱਕ ਮਹੀਨੇ 'ਚ ਕੰਮ ਕੰਪਲੀਟ ਕੀਤਾ ਜਾਏਗਾ, ਉਸ ਤੋਂ ਬਾਅਦ ਜਿਹੜਾ ਤੁਹਾਡਾ ਕਿੰਨੇ ਕੁ ਦਿਨ ਦਾ ਕੰਮ ਹੈਗਾ?
ਹਾਂਜੀ, ਅਸੀਂ ਵੀ ਇਹਨਾਂ ਨਾਲ ਮੋਨੀਟਰ ਰੱਖ ਰਹੇ ਹਾਂ ਜੀ, ਮੈਂ ਖੁਦ ਵੀ ਵਿਜ਼ਿਟ ਕਰਦਾ। ਇਹਨਾਂ ਨੇ ਸਾਨੂੰ ਇਕੱਤੀ ਅਗਸਤ ਤੱਕ ਕਿਹਾ ਵੀ ਇਹ ਲਾਂਚਿੰਗ ਹੋ ਜਾਏਗੀ ਪੂਰੀ, ਉਸ ਤੋਂ ਬਾਅਦ ਇਹਨਾਂ ਸਲੈਬ ਪਾਣੀ ਪੰਦਰਾਂ ਸਤੰਬਰ ਤੱਕ ਇਹ ਕਹਿੰਦੇ, ਉਸ ਤੋਂ ਸਾਨੂੰ ਉਸ ਤੋਂ ਬਾਅਦ ਅਠਾਈ ਅਠਾਈ ਦਿਨ ਦੇ ਦੋ ਚਾਹੀਦੇ ਹੁੰਦੇ ਜੀ ਸਾਨੂੰ, ਛਪੰਜਾ ਦਿਨ ਚਾਹੀਦੇ ਉਹਦੇ ਵਾਸਤੇ। ਵੀ ਜਿਵੇਂ ਇੱਕ ਸਲੈਬ ਕਾਸਟ ਕਰਦੇ ਨੂੰ ਅਠਾਈ ਦਿਨ ਉਹਨੂੰ ਸੈਟਿੰਗ ਵਾਸਤੇ ਲੱਗਦੇ ਆ।
ਤਾਂ ਡੇਢ ਦੋ ਮਹੀਨੇ 'ਚ ਅਸੀਂ ਕੰਪਲੀਟ ਕਰ ਦਾਂਗੇ। ਇਸ ਤੋਂ ਬਾਅਦ ਮਤਲਬ ਜਿਵੇਂ ਦੀਵਾਲੀ ਇੱਕ ਮੈਨ ਦਾ ਹੈਗਾ ਇੱਕ ਨਵੰਬਰ ਦੀ, ਉਸ ਤੋਂ ਪਹਿਲਾਂ ਪਹਿਲਾਂ ਇਹਨੂੰ ਅ, ਕਰ ਦਾਂਗੇ ਜੀ ਸ਼ੁਰੂ ਫਿਰ।
ਸੋ ਜਿਸ ਤਰ੍ਹਾਂ ਕਿ ਪੁਲ ਦਾ ਅੱਧਾ ਹਿੱਸਾ ਇਸ ਪਾਸੇ, ਇਸ ਪਾਸੇ, ਦੋਨੋਂ ਪਾਸੇ ਹੈ ਨਾ, ਤੇ ਕੰਮ ਰੇਲਵੇ ਵਿਭਾਗ ਦੇ ਵਿੱਚ ਚੱਲ ਰਿਹਾ, ਦੂਜੇ ਪਾਸੇ ਤੁਸੀਂ ਕਰ ਸਕਦੇ ਕਿ ਨਹੀਂ?
ਹਾਂ, ਨਹੀਂ, ਉਹ ਸਲੈ- ਸਾਡਾ ਤਾਂ ਕੰਪਲੀਟ ਹੈ ਜੀ। ਅਸੀਂ ਸਿਰਫ ਨਾ ਉਹਦੇ ਉੱਪਰ ਲੁੱਕ ਦਾ ਕੰਮ ਹੀ ਕਰਨਾ। ਹੇਠਲਾ ਜਿਹੜਾ ਡੇਢ ਮੀਟਰ ਅਸੀਂ ਪਾਉਣਾ ਸੀ, ਉਹ ਕੰਪਲੀਟ ਕਰਿਆ ਹੋਇਆ। ਉਹ ਸਾਫ਼ ਕਰਕੇ ਸਿਰਫ ਉੱਪਰ ਕੰਮ ਕਰਨਾ, ਇੱਕ ਸਲੈਬ ਜੋੜਨੀ ਇਹਨਾਂ ਦੇ ਨਾਲ ਅਸੀਂ। ਉਹ ਸਲੈਬ ਵਾਸਤੇ ਸਾਨੂੰ ਅਠਾਈ ਅਠਾਈ ਦਿਨ ਦੋਨੇ ਪਾਸੇ ਚਾਹੀਦੇ ਆ।
ਜਿਹੜਾ ਰੂ- ਦੂਸਰਾ ਪੁਲ ਸੀਗਾ, ਉਹਦੀ ਉਸਾਰੀ ਚੱਲ ਰਹੀ ਸੀ, ਉਹ ਕਦੋਂ ਕੰਪਲੀਟ ਹੋ ਜਾਏਗਾ?
ਉਹ ਵੀਹ ਅਗਸਤ ਤੱਕ ਸਾਡੇ ਕੋਲ ਟਾਈਮ ਹੈ ਉਹਦਾ, ਔਰ ਵੀਹ ਅਗਸਤ ਤੋਂ ਪਹਿਲਾਂ ਪਹਿਲਾਂ ਉਹਨੂੰ ਕਰਾਂਗੇ ਜੀ ਅਸੀਂ। ਪੂਰਾ ਤਾਣ ਲਾਵਾਂਗੇ ਦਿਨ ਰਾਤ ਕਰਕੇ, ਜਿਸ ਤੋਂ ਪਹਿਲਾਂ ਪਹਿਲਾਂ ਕਰੀਏ।
ਸਰ, ਇਹਦੀ ਮਨਿਆਦ ਕਿੰਨੀ ਦੇਰ ਤੱਕ ਦੀ ਹੁੰਦੀ ਹੈ, ਕੁਛ ਹੈ ਅੰਦਾਜ਼ਾ?
ਪੁਲ ਦੀ ਮਿਆਦ ਦਾ ਇਦਾਂ ਹੁੰਦਾ, ਇਹਦੀ ਮਿਆਦ ਤਾਂ ਫਾਰਐਵਰ ਹੁੰਦੀ ਹੈ, ਸੱਤਰ ਅੱਸੀ ਸਾਲ ਤੱਕ ਕੁਝ ਨਹੀਂ ਹੁੰਦਾ ਪੁਲ ਦਾ। ਇਹਦੇ ਬੀਅਰਿੰਗ ਔਰ ਐਕਸਪੈਂਸ਼ਨ ਜੁਆਇੰਟ ਹੁੰਦੇ ਆ, ਉਹ ਹਰ ਪੰਦਰਾਂ ਸਾਲ ਬਾਅਦ ਚੇਂਜ ਕਰਨੇ ਪੈਂਦੇ ਆ। ਉਸ ਪੁਲ ਦੇ ਵੀ ਉਹੀ ਚੇਂਜ ਕਰ ਰਹੇ ਆ, ਇਹਨਾਂ ਪੁਲਾਂ 'ਚ ਵੀ ਐਂ ਹੁੰਦਾ ਜੀ। ਇੱਕ ਬੀਅਰਿੰਗ ਹੁੰਦੇ ਆ, ਇੱਕ ਐਕਸਪੈਂਸ਼ਨ ਜੁਆਇੰਟ, ਉਹ ਬਦਲਣੇ ਪੈਂਦੇ ਆ, ਉਹ ਖਰਾਬ ਹੋ ਜਾਂਦੇ।